ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ। ਸਭ ਤੋਂ ਪਹਿਲਾਂ ਤਾਂ ਮਾਫੀ ਮੰਗਦੇ ਹਾਂ ਕਿ ਤੁਹਾਡੇ ਜਿਹੜਾ ਲੌਂਗ ਵੀਡੀਓ ਆ ਤੁਹਾਡੇ ਲਈ ਆਪਾਂ ਨਹੀਂ ਲੈ ਕੇ ਆ ਸਕੇ ਸੀਗੇ। ਕਾਫੀ ਟਾਈਮ ਤੋਂ ਇਹ ਜਿਹੜੀ ਲੌਂਗ ਵੀਡੀਓ ਆ ਤੁਹਾਡੇ ਲਈ ਮੈਂ ਲੈ ਕੇ ਆਈ ਹਾਂ। ਸੋ ਅੱਜ ਇਹ ਆਪਣੇ ਵੀਰ ਜੀ ਹਰੇ ਆਏ ਹੋਏ ਸੀ, ਸਿਸਟਰ ਆਈ ਹੋਈ ਸੀ ਤੇ ਅਸੀਂ ਇਹਨਾਂ ਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਵਾਉਣ ਲੈ ਕੇ ਚੱਲੇ ਸੀ। ਸੋ ਇਹ ਰਸਤੇ ਦੇ ਵਿੱਚ ਜਿਹੜਾ ਸਾਨੂੰ ਸਟੇਸ਼ਨ ਪੈਂਦਾ ਆ, ਇੱਥੇ ਫਾਟਕ ਲੱਗਿਆ ਹੋਇਆ ਸੀ, ਇੱਥੇ ਅਸੀਂ ਵੇਟ ਕਰਦੇ ਸੀ, ਬੱਚੇ ਵੀ ਸਾਡੇ ਨਾਲ ਸੀਗੇ। ਸਾਨੂੰ ਇਹ ਹੁੰਦਾ ਕਿ ਅਗਰ ਆਪਾਂ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਕਿਉਂਕਿ ਹੋਰ ਜਗ੍ਹਾ ਤਾਂ ਆਪਾਂ ਹਰ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਤਾਂ ਇਹ ਹੁੰਦਾ ਹੈ ਕਿ ਆਪਾਂ ਧਾਰਮਿਕ ਸਥਾਨ 'ਤੇ ਵੀ ਬੱਚਿਆਂ ਨੂੰ ਨਾਲ ਲੈ ਕੇ ਜਾਈਏ ਤਾਂ ਕਿ ਹੋਰ ਜਿਹੜੀਆਂ ਕਰਿਕੂਲਰ ਐਕਟੀਵਿਟੀਜ਼ ਦੇ ਨਾਲ ਨਾਲ ਬੱਚਿਆਂ ਨੂੰ ਵੀ ਜਿਹੜੇ ਆਪਣੇ ਇਤਿਹਾਸ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਆਪਾਂ ਦੇ ਸਕੀਏ। ਇਹ ਵੀ ਸਾਡਾ ਕਿਊਟ ਜਿਹਾ ਪੁੱਤ ਅੱਜ ਸਾਡੇ ਨਾਲ ਚੱਲਿਆ ਸੀਗਾ। ਸੋ ਅਸੀਂ ਵੇਟ ਕਰਦੇ ਪਏ ਸੀ ਕਿ ਕਦੋਂ ਜਿਹੜੀ ਰੇਲ ਗੱਡੀ ਹੈਗੀ ਆ ਉਹ ਲੰਘੂਗੀ। ਬੱਚਿਆਂ ਨੂੰ ਵੀ ਵੇਟ ਸੀਗੀ ਕਿ ਰੇਲ ਗੱਡੀ ਲੰਘੇ, ਅਸੀਂ ਦੇਖੀਏ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਉਹ ਆ ਗਈ ਹੈ ਜੀ ਰੇਲ। ਸੋ ਹੁਣ ਇਹਦੀ ਕ੍ਰੋਸਿੰਗ ਦੀ ਕਰਦੇ ਹਾਂ ਆਪਾਂ ਵੇਟ। ਇਹ ਹੁਣ ਕ੍ਰੋਸ ਹੁੰਦੀ ਆ ਤਾਂ ਉਸ ਤੋਂ ਬਾਅਦ ਆਪਾਂ ਨੇ ਆਪਣੇ ਚਾਲੇ ਪਾਉਣੇ ਆ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਸ਼ੋਰਟ ਦੇ ਵਿੱਚ ਦੱਸ ਦਿੰਦੀ ਹਾਂ ਜੀ, ਅਸੀਂ ਅੱਜ ਚੱਲੇ ਹਾਂ Gurudwara Jamni sahib, ਜਿਹੜੇ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬਜੀਦਪੁਰ ਵਿੱਚ ਸਥਿਤ ਆ। ਇਹ ਗੁਰਦੁਆਰਾ ਸਾਹਿਬ ਬਹੁਤ ਮਾਨਤਾ ਆ, ਬਹੁਤ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਇੱਥੇ ਆਉਂਦੀਆਂ ਨੇਗੀਆਂ। ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਪਹੁੰਚ ਗਏ ਸੀਗੇ ਜੀ। ਸਾਹਮਣੇ ਤੁਹਾਨੂੰ ਇਮਾਰਤ ਖੱਬੇ ਹੱਥ ਦਿਖਾਈ ਦੇ ਰਹੀ ਹੋਣੀ ਆ, ਇਹ ਉੱਥੋਂ ਦੀ ਫਸਟ ਪਾਰਕਿੰਗ ਆ। ਤੁਸੀਂ ਰਸ਼ ਦੇਖ ਸਕਦੇ ਹੋ। ਹਾਲਾਂਕਿ ਆਪਾਂ ਪਹੁੰਚੇ ਆ ਸ਼ਾਮ ਦੇ 5:30, 6 ਵਜੇ ਦਾ ਟਾਈਮ ਆ, ਤੁਸੀਂ ਦੇਖ ਸਕਦੇ ਆ ਫਿਰ ਵੀ ਇੰਨਾ ਜ਼ਿਆਦਾ ਇੱਥੇ ਰਸ਼ ਹੈਗਾ ਆ। ਸੋ ਇੱਥੇ ਪਹਿਲਾਂ ਅਸੀਂ ਟਰਾਈ ਕੀਤਾ ਸੀਗਾ ਕਿ ਇੱਥੇ ਸਾਨੂੰ ਪਾਰਕਿੰਗ ਮਿਲ ਜੇ, ਬਟ ਇੱਥੇ ਸਾਨੂੰ ਪਾਰਕਿੰਗ ਨਹੀਂ ਮਿਲੀ। ਸੋ ਇੱਥੋਂ ਆਪਾਂ ਗੱਡੀ ਲਈ ਹੈ ਜੀ ਸੈਕਿੰਡ ਪਾਰਕਿੰਗ ਦੇ ਵਿੱਚ, ਇਹ ਥੋੜ੍ਹੀ ਅੱਗੇ ਜਾ ਕੇ ਆ, ਉੱਥੇ ਜਾਂਦੇ ਹਾਂ, ਉੱਥੇ ਦੇਖਦੇ ਹਾਂ ਪਾਰਕਿੰਗ ਅਗਰ ਸਾਨੂੰ ਮਿਲਦੀ ਹੈ ਤਾਂ ਉੱਥੇ ਗੱਡੀ ਪਾਰਕ ਕਰਦੇ ਹਾਂ। ਤੁਹਾਨੂੰ ਸ਼ੋਰਟ ਦੇ ਵਿੱਚ ਥੋੜ੍ਹਾ ਜਿਹਾ ਇਹਦਾ ਇਤਿਹਾਸ ਦੱਸ ਦਿੰਦੀ ਹਾਂ। ਕਿਹਾ ਜਾਂਦਾ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਖਿਦਰਾਣੇ ਦੀ ਢਾਬ ਤੋਂ, ਮਤਲਬ ਕਿ ਜਿਹੜੇ ਤੀ ਅੱਜ ਕੱਲ੍ਹ ਉਹਦਾ ਜਿਹੜਾ ਨਾਮ ਆ ਸ੍ਰੀ ਮੁਕਤਸਰ ਸਾਹਿਬ ਆ, ਉੱਥੋਂ ਜਦੋਂ ਆਪਣੀ ਜੰਗ ਖਤਮ ਕਰਕੇ ਉੱਥੋਂ ਚੱਲੇ ਸੀ ਤਾਂ ਉਹਨਾਂ ਨੇ ਇੱਥੇ ਆ ਕੇ ਜਿਹੜੇ ਆਪਣੇ ਸਥਾਨ ਮਤਲਬ ਲਾਏ ਸੀ, ਇੱਥੇ ਆ ਕੇ ਉਹ ਥੋੜ੍ਹਾ ਟਾਈਮ ਲਈ ਰੁਕੇ ਸੀ। ਤਾਂ ਇੱਕ ਦਿਨ ਕੀ ਹੁੰਦਾ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਦਰਖਤ ਦੇ ਥੱਲੇ ਆਰਾਮ ਕਰ ਰਹੇ ਹੁੰਦੇ ਆ, ਤਾਂ ਉੱਥੇ ਇੱਕ ਜੋ ਬਾਜ ਹੁੰਦਾ ਆ ਉਹ ਨਾ ਇੱਕ ਤਿੱਤਰ ਨੂੰ ਮਾਰ ਰਿਹਾ ਹੁੰਦਾ ਆ ਤੇ ਗੁਰੂ ਸਾਹਿਬ ਇਹ ਕੌਤਕ ਦੇਖ ਰਹੇ ਹੁੰਦੇ ਆ। ਗੁਰੂ ਸਾਹਿਬ ਦੇ ਨਾਲ ਜਿਹੜੇ ਸਿੰਘ ਆ ਉਹ ਵੀ ਇਹ ਕੌਤਕ ਦੇਖ ਰਹੇ ਹੁੰਦੇ ਆ ਤੇ ਉਹ ਸਵਾਲ ਪੁੱਛਦੇ ਆ ਕਿ ਮਹਾਰਾਜ, ਤੁਸੀਂ ਸਾਨੂੰ ਨਾ ਤਾਂ ਸਾਨੂੰ ਕਹਿ ਰਹੇ ਹੋ ਉਹਨਾਂ ਨੂੰ ਰੋਕਣ ਵਾਸਤੇ ਤੇ ਨਾ ਤੁਸੀਂ ਖੁਦ ਉਹਨੂੰ ਰੋਕ ਰਹੇ ਹੋ, ਕਿਉਂਕਿ ਉਹ ਉਹਨੂੰ ਮਾਰ ਰਿਹਾ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੱਸਦੇ ਆ ਕਿ ਇਹ ਜੋ ਬਾਜ ਆ ਪਿਛਲੇ ਜਨਮ ਵਿੱਚ ਬਾਣੀਆ ਸੀ ਤੇ ਇਹ ਜੋ ਤਿੱਤਰ ਆ ਪਿਛਲੇ ਜਨਮ ਵਿੱਚ ਜੱਟ ਸੀ। ਤਾਂ ਜੱਟ ਨੇ ਕਰਜ਼ਾ ਲਿਆ ਸੀ ਬਾਣੀਏ ਤੋਂ ਤੇ ਉਹਨੇ ਜਾਮਣ ਬਣਾਇਆ ਸੀ, ਮਤਲਬ ਕਿ ਉਹਨਾਂ ਨੇ ਇੱਕ ਜਿੱਦਾਂ ਅਗਵਾਹ ਬਣਾਇਆ ਸੀ ਮੈਨੂੰ। ਉਹਨਾਂ ਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਤੇਰੇ ਤੋਂ ਕਰਜ਼ਾ ਲੈਂਦਾ ਆ, ਬਟ ਉਹ ਵਾਪਸ ਨਹੀਂ ਕਰ ਸਕਿਆ ਸੀ ਤੇ ਉਹਦੀ ਡੈਥ ਹੋ ਗਈ ਸੀ। ਤੇ ਅਗਲੀ ਜੋਨੀ ਦੇ ਵਿੱਚ ਇਹਨਾਂ ਦੋਵਾਂ ਨੇ ਬਾਜ ਤੇ ਤਿੱਤਰ ਦੀ ਜੋਨੀ ਲਈ ਆ।
ਉਸ ਤੋਂ ਬਾਅਦ ਹੁਣ ਜਿਵੇਂ ਇਹ ਆਪਣਾ ਜਿਹੜਾ ਹੈਗਾ ਅੱਜ ਮੈਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੀ ਜਾਮਣੀ ਜਿਹੜੀ ਆ ਉਹ ਕੱਟਦੇ ਪਏ ਆ। ਸੋ ਇਹ ਸ਼ਾਰਟ ਦੇ ਵਿੱਚ ਜਿੰਨਾ ਕੁ ਮੈਨੂੰ ਇਤਿਹਾਸ ਪਤਾ ਆ। ਸੋ ਇਹ ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ ਆ। ਤਾਂ ਅਸੀਂ ਇੱਥੇ ਐਂਟਰ ਕਰ ਗਏ ਆ, ਬੱਚਿਆਂ ਨੂੰ ਥੋੜ੍ਹਾ ਬਹੁਤ ਫਨ ਕਰਵਾਇਆ। ਇਹ ਮੇਨ ਇਮਾਰਤ ਆ। ਸਭ ਤੋਂ ਪਹਿਲਾਂ ਤਾਂ ਉੱਥੇ ਆਪਾਂ ਨੇ ਜੋੜੇ ਜਮ੍ਹਾਂ ਕਰਵਾਏ ਸੀਗੇ। ਉਸ ਤੋਂ ਬਾਅਦ ਆਪਾਂ ਐਂਟਰ ਕਰਦੇ ਹਾਂ, ਕਿਉਂਕਿ ਚੱਲ ਕੇ ਜਾ ਰਹੇ ਹਾਂ ਤਾਂ ਥੋੜ੍ਹਾ ਜਿਹਾ ਸਾਹ ਚੜ੍ਹ ਰਿਹਾ। ਓਕੇ, ਇਹ ਪਾਰਕ ਦੇ ਵਿੱਚ ਆਪਾਂ ਬੈਠੇ ਹੋਏ ਹਾਂ। ਬੱਚਿਆਂ ਨੂੰ ਫਿਰ ਲੈ ਕੇ ਆਏ ਸੀ, ਅਸੀਂ ਕਿਹਾ ਵੀ ਚਲੋ ਥੋੜ੍ਹਾ ਬਹੁਤ ਇਹਨਾਂ ਦੀ ਇੰਜੋਇਮੈਂਟ ਹੋ ਜੇ, ਕਿਉਂਕਿ ਥੱਕ ਗਏ ਸੀ। ਪਹਿਲਾਂ ਵੀ ਅਸੀਂ ਇੱਕ ਫੰਕਸ਼ਨ ਅਟੈਂਡ ਕੀਤਾ ਸੀ, ਉਹ ਵੀ ਮੈਂ ਤੁਹਾਡੇ ਨਾਲ ਨਾ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਕੁਛ ਥੋੜ੍ਹੇ ਜਿਹੇ ਰੁਝੇਵਿਆਂ ਕਰਕੇ ਨਾ ਲੌਂਗ ਵੀਡੀਓ ਜਿਹੜੀ ਹੈਗੀ ਆ ਮੇਰੇ ਕੋਲੋਂ ਹਲੇ ਅਪਲੋਡ ਨਹੀਂ ਕੀਤੀਆਂ ਜਾ ਰਹੀਆਂ ਹੈਗੀਆਂ, ਸੌਰੀ। ਸੋ ਉਸ ਤੋਂ ਬਾਅਦ ਆਪਾਂ ਨੇ ਬੱਚਿਆਂ ਨੂੰ ਇੱਧਰ ਲੈ ਕੇ ਆਂਦਾ। ਇੱਧਰ ਸਰੋਵਰ ਹੈਗਾ ਆ ਮੇਨ, ਇੱਥੇ ਸਿੰਘ ਸਾਹਿਬ ਨੇ ਇਸ਼ਨਾਨ ਕੀਤਾ, ਵੀਰ ਜੀ ਨੇ। ਤਾਂ ਬੱਚਿਆਂ ਨੂੰ ਇਸ਼ਨਾਨ ਕਰਵਾ ਕੇ ਆਪਾਂ ਇੱਥੇ ਬਿਠਾਇਆ ਹੋਇਆ ਆ। ਸੋ ਉਸ ਤੋਂ ਬਾਅਦ ਆਪਾਂ ਨੇ ਜਾਣਾ ਆ ਜੀ ਦਰਸ਼ਨ ਮੇਲੇ ਕਰਨੇ। ਤੁਸੀਂ ਦੇਖੋ, ਇਹ ਸ਼ਾਮ ਦਾ ਟਾਈਮ ਸੀ, ਢਲਦਾ ਹੋਇਆ ਸੂਰਜ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਥਾਨ ਦੇ ਦਰਸ਼ਨ ਦੀਦਾਰੇ ਹੋ ਜਾਣ ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੁੰਦੀ ਗੀ। ਬੱਚੇ ਆਪਣੀ ਖੁਸ਼ੀ ਵਿੱਚ ਲੱਗੇ ਹੋਏ ਸੀਗੇ, ਬਹੁਤ ਆਨੰਦ ਆ ਰਿਹਾ ਸੀਗਾ ਇਹਨਾਂ ਕਿਊਟ ਕਿਊਟ ਜਿਹੇ ਬੱਚਿਆਂ ਨੂੰ ਦੇਖ ਕੇ। ਸੋ ਉਸ ਤੋਂ ਬਾਅਦ ਅਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ। ਇੱਥੇ ਅਸੀਂ ਨਤਮਸਤਕ ਹੋਏ ਸੀ। ਸਭ ਤੋਂ ਪਹਿਲਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਉਹ ਵੀ ਇੱਥੇ ਲਈ ਸੀ, ਕਿਉਂਕਿ ਇੱਥੇ ਅੰਦਰ ਜਾਣ ਲੱਗਿਆਂ ਆਪਾਂ ਨੇ ਇੱਥੇ ਰਸਤੇ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਉਹ ਇੱਥੇ ਜਮ੍ਹਾਂ ਕਰਵਾਉਣੀ ਹੁੰਦੀ ਆ। ਉਸ ਤੋਂ ਬਾਅਦ ਤੁਹਾਨੂੰ ਨਾਲ ਲੈ ਕੇ ਚੱਲਦੀ ਆ। ਸ਼ਾਮ ਦਾ, ਰਾਤ ਦਾ ਪੂਰਾ ਟਾਈਮ ਸੀ। ਇੱਧਰ ਅਸੀਂ ਹੁਕਮਨਾਮਾ ਸਾਹਿਬ ਪੜ੍ਹਿਆ। ਉਸ ਤੋਂ ਬਾਅਦ ਅਸੀਂ ਐਂਟਰ ਕਰਦੇ ਹਾਂ ਜੀ ਮੇਨ ਆਪਣੇ ਦਰਬਾਰ ਸਾਹਿਬ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਮੈਂ ਇਮਾਰਤ ਸਾਹਮਣੇ ਦਿਖਾਉਣੀ ਆ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਮਤਲਬ ਇੱਕ ਮਨ ਨੂੰ ਸ਼ਾਂਤੀ ਦੇਣ ਵਾਲਾ ਬਹੁਤ ਵਧੀਆ ਮਾਹੌਲ ਸੀ। ਇੱਥੇ ਅਸੀਂ ਨਤਮਸਤਕ ਹੋਏ। ਸੋ ਇਹ ਜਿਹੜਾ ਜੰਡ ਹੈ ਜੀ, ਅੱਜ ਵੀ ਹਰਿਆ ਭਰਿਆ ਹੈਗਾ ਤੇ ਕਿਹਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਸਮੇਂ ਇਸ ਜੰਡ ਦੇ ਨਾਲ ਆਪਦਾ ਜਿਹੜਾ ਘੋੜਾ ਉਹ ਬੰਨ੍ਹਿਆ ਸੀਗਾ। ਤਾਂ ਲੋਕਾਂ ਦੀਆਂ, ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗੀ। ਕਿਹਾ ਜਾਂਦਾ, ਮਤਲਬ ਇਸ ਸਥਾਨ ਦੀ ਇਹ ਮਾਨਤਾ ਆ ਕਿ ਜਿਹਦੇ ਸਿਰ ਜਿੰਨਾ ਵੀ ਕਰਜ਼ਾ ਹੋਵੇ, ਕੋਈ ਇੱਦਾਂ ਦਾ ਪਰਸਨ, ਕੋਈ ਇੱਦਾਂ ਦਾ ਘਰ ਪਰਿਵਾਰ ਜਿਹਦੇ ਸਿਰ ਕਰਜ਼ਾ ਹੋਵੇ, ਕਰਜ਼ਾ ਨਹੀਂ ਉਤਰ ਰਿਹਾ ਹੋਵੇ, ਤਾਂ ਮਤਲਬ ਕਿ ਨਾ ਉਹ ਇੱਥੇ ਆ ਕੇ ਸ਼ਰਧਾ ਦੇ ਨਾਲ ਇਸ਼ਨਾਨ ਕਰੇ, ਸ਼ਰਧਾ ਦੇ ਨਾਲ ਨਤਮਸਤਕ ਹੋਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜ਼ਰੂਰ ਉਹਦੇ ਸਿਰ ਤੋਂ ਕਰਜ਼ਾ ਜਿਹੜਾ ਲਾਹ ਦਿੰਦੇ ਆ। ਸੋ ਕੜਾਹ ਪ੍ਰਸ਼ਾਦ ਦੀ ਦੇਗ ਲਈ ਇੱਥੇ ਬੈਠ ਕੇ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਛਕੀ, ਬੱਚਿਆਂ ਨੂੰ ਛਕਾਈ, ਥੋੜ੍ਹਾ ਬਹੁਤ ਉਹਨਾਂ ਨੂੰ ਇਤਿਹਾਸ ਦੇ ਬਾਰੇ ਚਾਨਣਾ ਪਾਇਆ। ਉਸ ਤੋਂ ਬਾਅਦ ਇੱਥੋਂ ਚਾਲੇ ਪਾਉਣੇ ਸੀ, ਕਿਉਂਕਿ ਟਾਈਮ ਕਾਫੀ ਹੋਈ ਜਾ ਰਿਹਾ ਹੈਗਾ। ਸਰਦਾਰ ਸਾਹਿਬ ਕਹਿ ਰਹੇ ਸੀ ਕਿ ਚਲੋ ਚੱਲੀਏ। ਉਸ ਤੋਂ ਬਾਅਦ ਇੱਥੇ ਗੁਰੂ ਘਰ ਆਈਏ ਤੇ ਲੰਗਰ ਨਾ ਛਕੀਏ, ਇਹ ਹੋ ਨਹੀਂ ਸਕਦਾ, ਕਿਉਂਕਿ ਸ਼ਾਮ ਦਾ ਟਾਈਮ ਸੀ। ਸੋ ਲੰਗਰ ਨੂੰ ਅਸੀਂ ਥੋੜ੍ਹਾ ਜਿਹਾ ਅਸੀਂ ਸੋਚਿਆ ਕਿ ਘਰ ਜਾ ਕੇ ਵੀ ਛਕਣਾ ਆ, ਤਾਂ ਚਾਹ ਛਕੀ। ਚਾਹ ਛਕ ਕੇ ਉਸ ਤੋਂ ਬਾਅਦ ਅਸੀਂ ਆਪਣੇ ਜੋੜਾ ਘਰ ਗਏ। ਉਸ ਤੋਂ ਆਪਣੇ ਜਿਹੜੇ ਜੋੜੇ ਸੀਗੇ ਉਹ ਅਸੀਂ ਲੈ ਲਏ, ਬੱਚਿਆਂ ਨੂੰ ਜੋੜੇ ਪਵਾਏ। Then market 'ਚ ਆਏ ਆ, ਬੱਚਿਆਂ ਦੇ ਨਾਲ ਆਈਏ, ਉਹਨਾਂ ਨੂੰ ਕੁਛ ਨਾ ਲੈ ਕੇ ਦਈਏ, ਉਹ ਹੋ ਨਹੀਂ ਸਕਦਾ। ਬੱਚਿਆਂ ਨੇ ਆਪਣੇ ਲਈ ਜੋ ਵੀ ਸਮਾਨ ਲੈਣਾ ਸੀ ਲੈ ਲਿਆ। ਸੋ ਅਸੀਂ ਕੀਤੀ ਹੈ ਜੀ ਘਰ ਵਾਪਸੀ। ਹੁਣ ਅਸੀਂ ਜਾ ਰਹੇ ਸੀ ਵਾਪਸ। ਵੀਰ ਜੀ ਹੋਰੀ ਬਹੁਤ ਖੁਸ਼ ਸੀਗੇ, ਇਹ ਇੱਥੇ ਪਹਿਲੀ ਵਾਰੀ ਆਏ ਸੀ। ਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਵਲੌਗ, ਕਮੈਂਟ ਬਾਕਸ 'ਚ ਦੱਸਿਓ।